ਤਾਂ ਲਾਈਵ ਤਸਵੀਰਾਂ ਜਿਹੜੀਆਂ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਦੇ ਮਸ਼ਹੂਰ ਮਾਹੀ ਸੋਢੀ ਦੇ ਘਰ ਤੋਂ, ਜਿੱਥੋਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੂਰੇ ਪਰਿਵਾਰ ਨੂੰ, ਆਪਣੀਆਂ ਦੋ ਬੇਟੀਆਂ ਨੇ, ਆਪਣੀ ਪਤਨੀ ਔਰ ਆਪਣੇ ਆਪ ਨੂੰ ਗੋਲੀ ਮਾਰ ਲਈ ਆ। ਇਹ ਖਬਰ ਫਿਰੋਜ਼ਪੁਰ ਦੇ ਵਿੱਚ ਬਾਹਰ ਆਉਂਦੇ ਹੀ ਜਿਹੜਾ ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਮਾਹੌਲ ਆ, ਉਹ ਦੇਖਿਆ ਜਾ ਸਕਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਮੰਦਭਾਗੀ ਖਬਰ ਆ ਕਿ ਇਹੋ ਜਿਹੀ ਕਿਹੜੀ ਗੱਲ ਹੋਈ ਹੋਏਗੀ ਜਿਸ ਗੱਲ ਕਾਰਨ ਉਹਨਾਂ ਨੇ ਆਪਣੇ ਪਰਿਵਾਰ ਨੂੰ ਖਤਮ ਕਰ ਲਿਆ। ਬੜਾ ਵਧੀਆ ਨੌਜਵਾਨ, ਹਸਮੁਖ ਨੌਜਵਾਨ ਸੀ ਔਰ ਬੜਾ ਵਧੀਆ ਪਰਿਵਾਰ ਦੱਸਿਆ ਜਾ ਰਿਹਾ ਆਂਢੀਆਂ ਗੁਆਂਢੀਆਂ ਵੱਲੋਂ, ਜਿਹੜੇ ਵੀ ਇੱਥੇ ਆਂਢੀ ਗੁਆਂਢੀ ਨੇ ਜਾਂ ਰਿਸ਼ਤੇਦਾਰ ਨੇ। ਪਰ ਇਹੋ ਜਿਹੀ ਕਿਹੜੀ ਗੱਲ ਹੋਈ ਹੋਏਗੀ ਜਿਹਦੇ ਕਾਰਨ ਇੰਨੀ ਵੱਡੀ ਜਿਹੜੀ ਆ ਘਟਨਾ ਨੂੰ ਅੰਜਾਮ ਦੇਣਾ ਪਿਆ। ਪਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਹਜੇ ਇਨਵੈਸਟੀਗੇਸ਼ਨ ਕਰ ਰਹੀ ਆ, ਦੇਖ ਰਹੀ ਆ ਕਿ ਕੀ ਕਾਰਨ ਬਣਿਆ ਹੋਏਗਾ। ਔਰ ਇੱਥੇ ਕੁਝ ਤਸਵੀਰਾਂ ਵੀ ਜਿਹੜੀਆਂ ਉਹਨਾਂ ਦੀਆਂ ਲੱਗੀਆਂ ਨੇ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਕਿਉਂਕਿ ਬੱਚੀ ਦੀ ਉਮਰ 6 ਸਾਲ ਦੱਸੀ ਜਾ ਰਹੀ, ਇੱਕ ਦੀ ਉਮਰ 8 ਸਾਲ ਦੱਸੀ ਜਾ ਰਹੀ ਆ। ਔਰ ਇੱਥੇ ਹਜੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ ਔਰ ਉਹ ਇਹ ਚੈਕਿੰਗ, ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਕੀ ਗੱਲਬਾਤ ਹੋਈ ਹੋਏਗੀ, ਕਿਉਂਕਿ ਸੀਸੀਟੀਵੀ ਜਿਹੜੇ ਕੈਮਰੇ ਨੇ, ਉਹ ਵੀ ਜਿਹੜੇ ਇੰਸਟਾਲ ਨੇ, ਦੇਖੇ ਜਾ ਸਕਦੇ ਨੇ ਘਰ ਦੇ ਵਿੱਚ। ਔਰ ਇਹ ਕਲੀਅਰ ਪੁਲਿਸ ਜਿਹੜੀ ਆ ਉਹ ਕਰ ਸਕਦੀ ਆ ਜਾਂ ਕਦੋਂ ਤੱਕ ਕਰੇਗੀ। ਉਹ ਸਾਹਮਣੇ ਤਸਵੀਰ ਆ ਜਿਹੜੀ ਇਹਨਾਂ ਦੀ ਔਰ ਜਿਹੜੀਆਂ ਇਹ ਉਹ ਖੁਦ ਸੀਗੇ, ਇਹ ਖੁਦ ਸੀਗੇ ਔਰ ਇਹ ਇਹਨਾਂ ਦੀ ਪਤਨੀ ਦੀ ਤਸਵੀਰ ਆ ਔਰ ਨਾਲ ਉਹਨਾਂ ਬੱਚੀਆਂ ਦੀ ਵੀ ਤਸਵੀਰ ਹੈਗੀ ਆ, ਜਿਹੜੀਆਂ ਬੱਚੀਆਂ ਨੂੰ, ਪੂਰੇ ਪਰਿਵਾਰ ਨੂੰ ਜਿਹੜਾ ਖਤਮ ਕੀਤਾ ਹੈ। ਹਾਲਾਂਕਿ ਕੀ ਗੱਲ ਹੋਈ ਹੋਏਗੀ, ਕਿਹੜੀ ਗੱਲ ਨੂੰ ਲੈ ਕੇ ਇੰਨਾ ਵੱਡਾ ਕਦਮ ਚੁੱਕਿਆ ਹੋਏਗਾ, ਇਹ ਤਾਂ ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਲੇਕਿਨ ਖਬਰ ਬਹੁਤ ਮੰਦਭਾਗੀ ਹੈ, ਬਹੁਤ ਮੰਦਭਾਗੀ ਇਹ ਘਟਨਾ ਹੈਗੀ ਆ, ਕਿਉਂਕਿ ਕੋਈ ਪ੍ਰੋਬਲਮ ਵੀ ਨਹੀਂ ਦੱਸਦੇ। ਕਹਿੰਦੇ ਸ਼ਾਮ ਨੂੰ 9 ਵਜੇ ਤੱਕ ਜਿਹੜਾ ਇੱਥੇ ਸੈਰ ਕਰਦਾ, ਆਪਣੇ ਦੋਸਤਾਂ ਦੇ ਵਿੱਚ, ਮਿੱਤਰਾਂ ਦੇ ਵਿੱਚ ਦੇਖਿਆ ਗਿਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਸੀ। ਲੇਕਿਨ ਰਾਤ ਇਹ ਘਟਨਾ ਵਾਪਰਦੀ ਔਰ ਸਵੇਰੇ ਜਿਹੜਾ ਇਹਨਾਂ ਦੇ ਕਿਰਾਏਦਾਰ ਨੇ ਜੋ ਉੱਪਰ ਛੱਤ ਤੇ ਰਹਿੰਦੇ ਨੇ, ਤਾਂ ਉਹਨਾਂ ਦੇ ਵੱਲੋਂ ਦਰਵਾਜ਼ਾ ਖੜਕਾਇਆ ਗਿਆ, ਤਾਂ ਉਹਨਾਂ ਨੇ ਗੁਆਂਢੀਆਂ ਨੂੰ ਦੱਸਿਆ ਕਿ ਦਰਵਾਜ਼ਾ ਨਹੀਂ ਖੋਲ੍ਹਿਆ ਜਾ ਰਿਹਾ। ਤਾਂ ਉਸ ਤੋਂ ਬਾਅਦ ਦਰਵਾਜ਼ੇ ਨੂੰ ਧੱਕਾ ਮਾਰ ਕੇ ਦੇਖਿਆ ਗਿਆ ਤੇ ਔਰ ਉਸ ਤੋਂ ਬਾਅਦ ਇਸ ਕਮਰੇ ਨੂੰ ਜਿਹੜਾ ਅੰਦਰ ਹੈਗੇ ਨੇ ਔਰ ਇਸ ਕਮਰੇ ਦੇ ਵਿੱਚ ਦੇਖਿਆ ਗਿਆ। ਔਰ ਫਿਲਹਾਲ ਹੁਣ ਜਿਹੜਾ ਪੁਲਿਸ ਜਿਹੜੀ ਇਹ ਚੀਜ਼ ਪਤਾ ਕਰਨ ਦੀ ਜ਼ਰੂਰ ਜਿਹੜੀ ਕੋਸ਼ਿਸ਼ ਆ ਉਹ ਕਰ ਰਹੀ ਹੈ ਕਿ ਇਹ ਘਟਨਾ ਦਾ ਮੁੱਖ ਕਾਰਨ ਕੀ ਹੋ ਸਕਦਾ ਹੈ, ਇਹ ਘਟਨਾ ਵਾਪਰਨ ਦਾ ਮੁੱਖ ਜਿਹੜਾ ਕਾਰਨ ਹੈ ਉਹ ਕੀ ਹੋ ਸਕਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਮੰਦਭਾਗੀ ਜਿਹੜੀ ਇਹ ਗੱਲ ਹੈਗੀ, ਮੰਦਭਾਗੀ ਜਿਹੜੀ ਇਹ ਘਟਨਾ ਹੈਗੀ ਆ, ਤੁਹਾਨੂੰ ਦੱਸ ਦਈਏ। ਔਰ ਫਿਲਹਾਲ ਕੋਸ਼ਿਸ਼ ਜਿਹੜੀ ਆ ਉਹ ਵੀ ਪਰਿਵਾਰ ਦੇ ਨਾਲ, ਇਹਨਾਂ ਦੇ ਜਿਹੜੇ ਆਂਢ ਗੁਆਂਢ ਨੇ ਜਾਂ ਰਿਸ਼ਤੇਦਾਰ ਪਰਿਵਾਰ ਆ, ਉਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਿਵੇਂ ਦਾ ਉਹ ਨੌਜਵਾਨ ਸੀਗਾ, ਕਿਵੇਂ ਦਾ ਨੌਜਵਾਨ ਸੀਗਾ, ਉਹ ਸਾਰੀ ਕੋਸ਼ਿਸ਼ ਜਿਹੜੀ ਆ ਉਹ ਪੁੱਛਣ ਦੀ ਆਂਢ ਗੁਆਂਢ ਤੋਂ ਜਾਂ ਉਹਨਾਂ ਦੇ ਦੋਸਤਾਂ ਤੋਂ ਕਰਾਂਗੇ। ਤੁਹਾਡੇ ਮਿੱਤਰ ਸੀਗੇ?
ਹਾਂਜੀ।
ਤੁਸੀਂ ਇੱਥੇ ਗੁਆਂਢੀ ਰਹਿੰਦੇ ਹੋ?
ਹਾਂਜੀ, ਬਿਲਕੁਲ, ਆਪਣਾ ਦੋ ਘਰ ਛੱਡ ਕੇ।
ਕੀ ਘਟਨਾ ਵਾਪਰੀ ਹੋ ਸਕਦੀ ਆ? ਕਿਉਂਕਿ ਹਜੇ ਤੁਸੀਂ ਵੀ ਚਲੋ ਹੁਣੇ ਤੁਹਾਨੂੰ ਵੀ ਪਤਾ ਲੱਗਿਆ, ਸਭ ਨੂੰ ਹੁਣੇ ਲੱਗੇ, ਕਾਰਨ ਕੀ ਹੋ ਸਕਦਾ? ਕੋਈ ਟੈਨਸ਼ਨ ਜਾਂ ਕੋਈ ਇਹੋ ਜਿਹੀ ਗੱਲ?
ਟੈਨਸ਼ਨ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਸੀਗੀ ਜੀ। ਸਾਡੇ ਨਾਲ ਵਧੀਆ ਮਿਲਦਾ ਵਰਤਦਾ ਸੀ। ਕੱਲ ਰਾਤ ਮਤਲਬ ਅਸੀਂ ਖੜੇ ਵੀ ਰਹੇ ਹਾਂ, ਇੱਕ ਦੂਜੇ ਨੂੰ ਫੋਨ ਵੀ ਇੱਕ ਦੂਜੇ ਨੂੰ ਅਕਸਰ ਕਰਦੇ ਰਹੀਦਾ। ਹੁਣ ਯਾਰੀ ਦੋਸਤੀ ਵੀ ਹੈ, ਮਹੱਲੇਦਾਰੀ ਵੀ ਹੈ। ਅਸੀਂ ਅਖੰਡ ਪਾਠ ਸਾਹਿਬ ਦਾ ਪ੍ਰੋਗਰਾਮ ਕਰਨ ਜਾ ਰਹੇ ਸੀਗੇ, ਮਤਲਬ ਸ਼ੁੱਕਰ, ਸ਼ਨੀ, ਐਤਵਾਰ ਦਾ ਸਾਡਾ 3 ਦਿਨ ਦਾ ਪ੍ਰੋਗਰਾਮ ਸੀਗਾ। ਤੁਸੀਂ ਦੇਖਿਆ ਹੋਣਾ ਪਿੱਛੇ ਟੈਂਟ ਟੁੰਟ ਲੱਗੇ ਹੋਏ ਸੀਗੇ, ਹਨਾ। ਤੇ ਸਭ ਤੋਂ ਵਧੀਆ, ਸਭ ਤੋਂ ਪਹਿਲਾਂ ਯੋਗਦਾਨ ਪਾਇਆ ਗਿਆ ਵੀ ਮਤਲਬ ਆ ਚੱਕੋ ਮੇਰੇ ਯੋਗਦਾਨ, ਮੇਰੇ ਯਾਰਾਂ ਦੋਸਤਾਂ ਨੂੰ ਵੀ ਫੋਨ ਕਰਕੇ ਆਪਦੇ ਯੋਗਦਾਨ ਪਾਇਆ ਗਿਆ ਵੀ ਮਤਲਬ ਵੱਧ ਚੜ੍ਹ ਕੇ ਵੀ ਪਾਰਟੀਸਪੇਟ ਕਰਦਾ, ਹਿੱਸੇ ਲੈਂਦਾ ਸੀਗਾ ਵੀ ਕੋਈ ਵੀ ਮਤਲਬ ਮਹੱਲੇਦਾਰੀ ਵਿੱਚ ਪ੍ਰੋਗਰਾਮ ਹੋਣਾ ਵੀ ਵੱਧ ਚੜ੍ਹ ਕੇ ਕੰਮ ਕਰਨਾ ਵੀ ਪਤਾ ਲੱਗੇ ਕੰਮ ਹੋਇਆ, ਹਨਾ। ਜੋ ਵੀ ਕੰਮ ਕਰਨਾ ਇਹਨੇ ਰੀਝ ਨਾਲ ਕਰਨਾ, ਘਰ ਬਣਾਉਣਾ ਰੀਝ ਨਾਲ ਬਣਾਇਆ, ਹਨਾ। ਸਾਰਾ ਕੁਝ ਦਿਲੋਂ ਕਰਦਾ ਸੀਗਾ ਕੰਮ। ਕੋਈ 1% ਵੀ ਸਾਨੂੰ ਨਹੀਂ ਕਦੀ ਇਹਨੇ ਆਪਦੇ ਆਪ ਤੇ ਟੈਨਸ਼ਨ ਸ਼ੋ ਨਹੀਂ ਹੋਣ ਦਿੱਤੀ ਵੀ ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਹੈ ਜਾਂ ਮਤਲਬ ਮੈਨੂੰ ਕੋਈ ਪ੍ਰੋਬਲਮ ਹੈ, ਮੈਨੂੰ ਦਿੱਕਤ ਹੈ, ਹਨਾ। ਵੀ ਕਿਸੇ ਗੱਲ ਦੀ ਸਾਨੂੰ ਕਦੀ ਨਹੀਂ ਇਹਨੇ ਸ਼ੋਅ ਹੋਣ ਦਿੱਤੀ ਵੀ ਸਾਨੂੰ ਕੋਈ ਦਿੱਕਤ ਹੈਗੀ ਹੈ।
ਲਾਸਟ ਤੁਹਾਨੂੰ ਕਦੋਂ ਮਿਲੇ? ਕੱਲ ਮਿਲੇ ਨੇ? ਕੱਲ ਜਦੋਂ ਰਾਤ ਦੀ ਘਟਨਾ ਹੈ ਤਾਂ?
ਕੱਲ ਮਿਲੇ ਨੇ। ਕੱਲ ਇਹਨਾਂ ਦਾ ਥੋੜਾ ਕਾਲ ਵੀ ਆਈ ਹੈ, ਫੋਨ ਤੇ ਗੱਲ ਵੀ ਹੋਈ ਹੈ। ਗੱਡੀ ਪੈਂਚਰ ਹੋ ਗਈ ਸੀ, ਕਹਿੰਦਾ ਵੀ ਗੱਡੀ ਦੇ ਵਿੱਚੋਂ ਹਵਾ ਭਰਨੀ ਹੈ, ਉਹ ਤੇਰੇ ਵਾਲੀ ਗੱਡੀ ਦੇ ਵਿੱਚੋਂ ਉਹ ਕੱਢ ਕੇ ਮੈਨੂੰ ਮਸ਼ੀਨ ਜੀ ਦੇ ਦੇ, ਹਨਾ। ਮਤਲਬ ਗੱਲਬਾਤਾਂ ਸਾਡੀ ਆਮ ਹੁੰਦੀਆਂ ਰਹਿੰਦੀਆਂ, ਜਿਵੇਂ ਆਪਣੀ ਆਪਸ 'ਚ ਯਾਰੀ ਦੋਸਤੀ 'ਚ ਹੁੰਦੀ ਹੈ, ਹਨਾ। ਵੀ ਕੋਈ ਟੈਨਸ਼ਨ ਵਾਲਾ ਮਾਹੌਲ ਹੀ ਨਹੀਂ, ਕੋਈ ਗੱਲ ਹੈ ਹੀ ਨਹੀਂ। ਕੋਈ ਸਾਨੂੰ ਦੱਸੇ ਤਾਂ ਸੀ ਵੀ ਸਾਨੂੰ ਆਹ ਦਿੱਕਤ ਹੈ ਯਾਰ, ਆਹ ਘਰੇ ਪ੍ਰੋਬਲਮ ਹੈ ਜਾਂ ਬਾਹਰ ਪ੍ਰੋਬਲਮ ਹੈ, ਮੈਨੂੰ ਇਸ ਚੀਜ਼ ਦੀ ਟੈਨਸ਼ਨ ਹੈ, ਹੈ ਹੀ ਨਹੀਂ, ਕੋਈ ਪ੍ਰੋਬਲਮ ਹੀ ਨਹੀਂ ਹੈਗੀ ਭਾਜੀ ਕਿਸੇ ਗੱਲ ਦੀ। ਅਸੀਂ ਸਵੇਰੇ ਜਦੋਂ ਉੱਠੇ ਆ, ਮਤਲਬ 11 ਕੁ ਵਜੇ ਦਾ ਟਾਈਮ ਸੀਗਾ, ਮਤਲਬ ਸਾਰਿਆਂ ਨੇ ਜਾਣਾ ਸੀ ਗੁਰਦੁਆਰਾ ਸਾਹਿਬ, ਬਰਤਨ ਬੁਰਤਨ ਲੈਣ ਜਾਣਾ ਸੀਗਾ ਆਪਦਾ, ਮਤਲਬ ਜੋ ਵੀ ਘਰ ਮਤਲਬ ਅਸੀਂ ਕੰਮ ਸ਼ੁਰੂ ਕੀਤਾ, ਹਨਾ, ਆਰੰਭ ਕਰਨੇ ਕੱਲ ਅਖੰਡ ਪਾਠ ਸਾਹਿਬ, ਤੇ ਪਤਾ ਲੱਗਿਆ ਫਿਰ ਸਵੇਰ ਦੇ ਇੱਧਰ ਆਏ ਪਏ ਆ। ਬਹੁਤ।
ਬਿਲਕੁਲ। ਤਾਂ ਤੁਹਾਡੇ ਬਾਈ ਜੀ ਆਪਣੇ ਉੱਥੋਂ ਪਿੰਡੋਂ ਹੀ ਸੀਗੇ ਤੁਹਾਡੇ, ਹਨਾ? ਇੱਧਰ ਨੂੰ ਸਾਈਡ ਨੂੰ ਮਾੜਾ ਜਿਹਾ ਆ ਜਾਂਦੇ। ਇਹ ਇੱਥੇ ਰਹਿ ਰਹੇ ਸੀਗੇ ਹੁਣ?
ਇੱਥੇ ਰਹਿ ਰਹੇ ਸੀ, ਤਿੰਨ ਤਿੰਨ ਭਰਾ ਇਹ ਤਿੰਨੇ ਅੱਡੋ ਅੱਡ, ਤਿੰਨਾਂ ਦੀਆਂ ਕੋਠੀਆਂ ਇੱਥੇ।
ਅੱਛਾ।
ਇੱਥੇ ਰਹਿੰਦੇ ਸੀ, ਇਹ ਸਲੂਨ ਦਾ ਕੰਮ ਕਰਦਾ ਸੀਗਾ ਮੁੰਡਾ, ਕਾਫੀ ਦੇਰ ਦਾ ਇੱਥੇ ਰਹਿ ਰਿਹਾ ਸੀ।
ਕੋਈ ਗੱਲ ਪਤਾ ਲੱਗੀ? ਕਿਉਂਕਿ ਇੰਨੇ ਵੱਡੇ ਕਦਮ ਚੱਕਣਾ, ਪਰਿਵਾਰ ਸਾਰੇ ਨੂੰ ਖਤਮ ਕਰਨਾ।
ਕੋਈ ਨਹੀਂ ਜੀ, ਕਿਸੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਕੋਈ ਨਹੀਂ ਪਤਾ, ਇਹਨਾਂ ਦੇ ਭਰਾਵਾਂ ਨੂੰ ਵੀ ਕੋਈ ਪਤਾ ਨਹੀਂ, ਉਹਨਾਂ ਨੂੰ ਵੀ ਅਚਨਚੇਤ ਹੀ ਖਬਰ ਗਈ ਹੈ।
ਕੋਈ ਕਿਸੇ ਨੂੰ ਕਾਲ ਕਰਕੇ ਵੀ ਨਹੀਂ ਦੱਸਿਆ ਵੀ ਆ ਮੈਨੂੰ ਟੈਨਸ਼ਨ ਆ ਜਾਂ
ਕੋਈ ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ ਹੋਈ, ਨਾ ਕਿਸੇ ਪਿੰਡ ਵਾਲੇ ਨਾਲ ਕਿਸੇ ਨਾਲ ਗੱਲ ਕੀਤੀ ਆ। ਸਾਨੂੰ ਵੀ ਸਵੇਰੇ ਹੀ ਪਤਾ ਲੱਗਾ, ਪਿੰਡ ਵਾਲਿਆਂ ਨੂੰ ਵੀ, ਸਾਰਾ ਪਿੰਡ ਹੀ ਇੱਥੇ ਆਏ ਵੇ ਆ, ਇੱਥੇ ਖੜੇ।
ਸੁਭਾਅ ਸਬੂ ਨਿੱਘਾ ਸੀ ਕਹਿੰਦੇ ਦੱਸਦੇ, ਪਰ ਇਹੋ ਜਿਹਾ ਸਟੈਪ ਤਾਂ ਮਤਲਬ
ਪਤਾ ਨਹੀਂ, ਸਮਝੋ ਬਾਹਰ ਕਹਾਣੀ ਹੈ ਜੀ, ਕਿਵੇਂ ਦਾ ਸਟੈਪ ਹੈ, ਕਿਉਂ ਚੱਕਿਆ, ਸਾਰੇ ਸਾਡੇ ਤਾਂ ਨੌਲੇਜ ਤੋਂ ਬਾਹਰ ਆ। ਇਹਨਾਂ ਦੀ ਬਣਦੀ ਵੀ ਬੜੀ ਸੀ ਆਪਸ ਵਿੱਚ ਮੀਆਂ ਬੀਵੀ ਦੀ, ਐਡੀ ਕੋਈ ਗੱਲ ਨਹੀਂ ਸੀ, ਕੋਈ ਲੜਾਈ ਝਗੜੇ ਵਾਲੀ ਨਹੀਂ ਸੀ।
ਇੰਨਾ ਪਿਆਰ ਕਰਦੇ ਸੀਗੇ, ਗੱਲ ਹੀ ਕੋਈ ਨਹੀਂ।
ਹਾਂਜੀ।
ਬਹੁਤ ਪਿਆਰ ਕਰਦੇ ਸੀ ਆਪਣੇ ਬੱਚਿਆਂ ਨਾਲ।
ਅੱਛਾ,
ਹਾਂਜੀ, ਲੰਘਦੇ ਟੱਪਦੇ ਰਾਮ ਰਾਮ ਕਰਕੇ ਜਾਣਾ, ਬਾਊ ਜੀ ਕੀ ਹਾਲ ਹੈ?
ਤੁਹਾਡਾ ਵੀ ਇੱਥੇ ਘਰ ਆ?
ਮੇਰੀ ਦੁਕਾਨ ਹੈ ਜੀ, ਸ਼ੋਪ ਇੱਥੇ।
ਅੱਛਾ, ਤੁਹਾਡੇ ਕੋਲ ਤਾਂ ਦੁਕਾਨ ਤੇ ਤਾਂ ਕੁਝ ਨਾ ਕੁਝ ਖਰੀਦਣ ਆਉਂਦਾ ਹੀ ਰਹਿੰਦਾ ਪਰਿਵਾਰ ਹੈ ਨਾ।
ਨਹੀਂ ਜੀ, ਵੈਸੇ ਵੀ ਕੋਈ ਕੰਮ ਹੋਵੇ ਅਗਲਾ ਮਿਲ ਕੇ ਜਾਂਦੇ ਸੀਗੇ ਡੇਲੀ ਡੇਲੀ, ਲੰਘਣਾ ਟੱਪਣਾ ਮਿਲ ਕੇ ਜਾਣਾ ਉਹਨਾਂ ਨੇ।
ਅੱਛਾ। ਹੂੰ
ਆਹੀ ਕੋਈ ਗੱਲਬਾਤ ਨਹੀਂ ਸੀਗੀ।
ਹੂੰ
ਤੇ ਰਾਤੀ ਚੰਗੇ ਭਲੇ ਮਿਲ ਕੇ ਗਏ ਨੇ ਤੇ ਕਹਿੰਦੇ ਆਪਾਂ ਇੱਥੇ ਲੋਹੜੀ ਮਨਾਉਣੀ ਹੈ ਸਾਰੇ ਰਲ ਕੇ, ਤੇ ਰਾਜੂ ਭਾਈ ਹੈ ਤੂੰ ਜਾਣਾ ਨਹੀਂ ਕਿਸੇ ਪਾਸੇ। ਹਾਂ,
ਤੁਹਾਨੂੰ ਕਦੋਂ ਮਿਲੇ ਬਾਈ ਜੀ?
ਕੱਲ੍ਹ ਸ਼ਾਮੀ ਮੇਰੀ ਸ਼ਾਪ ਹੈ ਸਾਈਕਲ ਵੈਜੀਟੇਬਲ, ਮੇਰੇ ਕੋਲ ਸਬਜ਼ੀ ਲੈ ਕੇ ਆਏ, ਦੋਨੇ ਜੀ ਆਏ ਸੀ।
ਅੱਛਾ ਅੱਛਾ, ਉਦੋਂ ਕੋਈ ਮਤਲਬ ਲੱਗੀ?
ਹਾਂ ਹਾਂ ਨਾ, ਹਸਮੁਖ ਜਿਵੇਂ ਬੁਲਾਈ ਦਾ, ਹਸਮੁਖ ਬੁਲਾਈ ਦਾ, ਉਵੇਂ ਜਿਵੇਂ ਰੋਜ਼ ਮਿਲਦਾ ਉਵੇਂ ਹੀ, ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ ਸੀ। 6 ਕੁ ਵਜੇ ਮੇਰੀ ਦੁਕਾਨ 'ਤੇ ਆਏ, ਸਬਜ਼ੀ ਲੈ ਕੇ ਗਏ ਨੇ, ਜਿਵੇਂ ਮੇਰੇ ਕੋਲ ਤੀਜੇ ਚੌਥੇ ਦਿਨ ਆਉਂਦਾ ਹੀ ਰਹਿੰਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਪਿੰਡ 'ਚ ਤੁਸੀਂ ਵੀ ਪਿੰਡ ਤੋਂ ਹੀ ਹੋ ਬਾਈ ਜੀ?
ਹਾਂਜੀ, ਮੈਂ ਸਾਬਕਾ ਸਰਪੰਚ ਆਈ ਪਿੰਡ ਦੇ।
ਵਧੀਆ ਮਿਲਣ ਵਰਤਨ ਸੀਗਾ ਕੋਈ ਇਹੋ ਜਿਹੀ?
ਬਹੁਤ ਵਧੀਆ ਜੀ, ਬਹੁਤ ਵਧੀਆ। 30-32 ਕਿੱਲੇ ਤਿੰਨਾਂ ਭਰਾਵਾਂ ਕੋਲ ਜ਼ਮੀਨ ਸੀ।
ਅੱਛਾ, ਮਤਲਬ ਕੋਈ ਪੈਸੇ ਵਾਲੀ ਵੀ ਕੋਈ ਪ੍ਰੋਬਲਮ ਨਹੀਂ ਸੀ ਵੀ ਕੋਈ ਹਨਾ ਤੰਗੀ, ਕੋਈ ਕਰਜ਼ਾ ਜਾਂ ਕੋਈ ਇਹੋ ਜਿਹੀ ਗੱਲ ਵੀ ਨਹੀਂ ਸੀ?
ਹਾਂਜੀ, ਬਹੁਤ ਲਾਡ ਪਿਆਰ ਨਾਲ ਪਾਲਿਆ ਸੀ। ਨਾ ਨਾ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਇਹਨਾਂ ਦਾ ਛੋਟੇ ਹੁੰਦੇ ਦਾ ਡੈਡੀ ਦੀ ਡੈਥ ਉਹ ਅੱਤਵਾਦ 'ਚ ਹੋ ਗਈ ਸੀ ਉਦੋਂ।
ਅੱਛਾ
ਮਾਂ ਨੇ ਬਹੁਤ ਮੁਸ਼ਕਲ ਨਾਲ ਪਾਲੇ ਸੀ ਵਿਚਾਰੇ ਨੇ।
ਅੱਛਾ।
ਹੁਣ ਜਿਵੇਂ ਜਿਵੇਂ ਵੱਡੇ ਹੋਏ ਫਿਰ ਸ਼ਹਿਰ ਵੱਲ ਨੂੰ ਹੋ ਗਏ, ਤਰੱਕੀ ਜਿਵੇਂ ਜਿਵੇਂ ਹੁੰਦੀ ਗਈ ਜੀ, ਕੋਠੀਆਂ ਆਪੋ ਆਪਣੀਆਂ ਲਈਆਂ, ਕੰਮ ਚੰਗਾ ਸਲੂਨ ਦਾ ਚਲਾਇਆ ਸੀ ਜੀ ਇਹਨਾਂ ਨੇ।
ਹੂੰ ਜਿਹੜੀ ਉਹ ਅੰਦਰ ਫੋਟੋਆਂ ਲੱਗੀਆਂ ਹੋਈਆਂ ਨੇ ਦੋ ਸਾਹਮਣੇ, ਉਹ ਇਹਨਾਂ ਦੇ ਪਿਤਾ ਜੀ ਦੀ ਆ?
ਹਾਂਜੀ, ਇੱਕ ਦਾਦਾ ਜੀ ਹੈ ਕੁਲਦੀਪ ਸਿੰਘ ਤੇ ਸੁਰਿੰਦਰ ਸਿੰਘ ਇਹਨਾਂ ਦੇ ਪਿਤਾ ਜੀ ਹੈ।
ਅੱਛਾ,
ਉਹਨਾਂ ਦੀ ਉਦੋਂ ਛੋਟੇ ਹੁੰਦਿਆਂ ਤੋਂ ਹੀ, ਉਦੋਂ ਇਹ ਹਿਸਾਬ ਨਾਲ ਮੈਂ ਨਾਲ ਕੁੱਛੜ ਹੀ ਹੋਣਗੇ ਜਦੋਂ ਮੌਤ ਕੇ ਹੋ ਗਈ ਸੀ ਉਹਨਾਂ ਦੇ ਪਿਤਾ ਦੀ ਜੀ।
ਪਿਤਾ ਦੀ। ਅੱਛਾ।
ਹਾਂਜੀ, ਤੇ ਪਰ ਹੁਣ ਬਹੁਤ ਵਧੀਆ ਪਰਿਵਾਰ ਸੀ, ਕੋਈ ਟੈਨਸ਼ਨ ਨਹੀਂ, ਜੇ ਚੰਗੀ ਜ਼ਮੀਨ ਆ
ਹੂੰ
ਇਹ ਵੱਡਾ ਇਹਨਾਂ ਦੇ ਵਿੱਚੋਂ ਐਕਸਾਈਜ਼ ਵਾਲਿਆਂ 'ਚ ਲੱਗਾ ਹੋਇਆ,
30-32 ਕਿੱਲੇ।
ਹਾਂਜੀ,
ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ, ਸਰਵਿਸ ਕਰਦਾ ਵੱਡਾ ਵੱਡਾ ਕਾਲਾ ਜਿਹੜਾ ਸਾਰਿਆਂ ਨਾਲੋਂ ਵੱਡਾ ਜੀ ਆ, ਗੁਰਪ੍ਰੀਤ ਸੋਢੀ।
ਇਹਨਾਂ ਦਾ ਦੂਜਾ ਭਰਾ। ਠੀਕ ਹੈ ਠੀਕ ਹੈ।
ਹਾਂਜੀ, ਤਾਂ ਇਨਕਮ ਟੈਕਸ ਵਾਲਿਆਂ ਦੇ ਵਿੱਚ ਹੈਗਾ, ਜੋਬ 'ਤੇ ਆ।
ਉਹ ਇਨਕਮ ਟੈਕਸ ਦਫ਼ਤਰ 'ਚ।
ਉਹ ਇੱਥੇ ਆ ਗਿਆ, ਫਿਰ ਹੌਲੀ ਹੌਲੀ ਇਹ ਵੀ ਇੱਥੇ ਆ ਗਏ, ਇਹਨੇ ਵੀ ਆਪਦਾ ਕੰਮ ਕਰ ਲਿਆ। ਦੂਜਾ ਮੁੰਡਾ ਜਿਹੜਾ ਰਾਜੂ ਆ ਵਿਚਾਲੜਾ, ਉਹ ਵੀ ਆ ਪਿਛਲੇ ਇੱਕ ਸਾਲ ਹੀ ਹੋਇਆ ਇੱਥੇ ਇਹਨੂੰ ਤਾਂ, ਸਾਲ ਕੀ ਉਹਨੂੰ ਹੋਏ ਨੂੰ ਆ ਗਿਆ, ਇੱਥੇ ਆ ਗਿਆ ਸੀ। ਉਹ ਵੀ ਪਹਿਲੀ ਠੇਕੇ ਤੇ ਦੇ ਦਿੰਦੇ ਸੀ ਜ਼ਮੀਨ, ਇੱਥੇ ਰਹਿ ਕੇ ਦਰਗੁਜ਼ਰ ਕਰਦੇ ਸੀ ਆਪਦਾ ਵਧੀਆ।
ਬਿਲਕੁਲ ਇਹ ਸੋਚਣ ਵਾਲੀ ਗੱਲ ਆ, ਕਿਉਂਕਿ ਇੱਕ ਤਾਂ ਹੁੰਦਾ ਵੀ ਤੰਗੀ, ਪਰੇਸ਼ਾਨੀ, ਕਰਜ਼ਾ ਜਾਂ ਇਹੋ ਜਿਹੀਆਂ ਚੀਜ਼ਾਂ, ਇਹ ਵੀ ਕੁਝ ਨਹੀਂ। ਔਰ ਇੱਕ ਹੁੰਦਾ ਵੀ ਬੰਦਾ ਪਿਛਲੇ ਕਾਫੀ ਦਿਨਾਂ ਤੋਂ ਟੈਨਸ਼ਨ ਦੇ ਵਿੱਚ ਚੱਲ ਰਿਹਾ, ਪ੍ਰੋਬਲਮ ਦੇ ਵਿੱਚ ਚੱਲ ਰਿਹਾ ਔਰ ਅੰਦਰੋਂ ਅੰਦਰ ਘੁੱਟਣ ਮਹਿਸੂਸ ਹੋ ਰਹੀ, ਇਹੋ ਜਿਹਾ ਵੀ ਕੁਝ ਨਹੀਂ। ਕਿਉਂਕਿ ਸ਼ਾਮ ਨੂੰ ਇੱਕ ਭਾਈ ਸਾਹਿਬ ਇੱਥੇ ਹੁਣੇ ਦੱਸ ਕੇ ਗਏ ਵੀ ਮੇਰੇ ਕੋਲ ਸਬਜ਼ੀ 6 ਵਜੇ ਦੇ ਆਸ-ਪਾਸ ਲੈ ਕੇ ਗਏ। ਮੀਆਂ ਬੀਬੀ ਦੋਵੇਂ ਆਏ ਨੇ, ਦੋਵੇਂ ਖੁਸ਼ ਸੀਗੇ ਔਰ ਇਹੋ ਜਿਹੀ ਕੋਈ ਪ੍ਰੋਬਲਮ ਵੀ ਨਹੀਂ ਸੀ। ਔਰ ਪਿੰਡ ਦੇ ਲੋਕ ਵੀ ਇਹ ਗੱਲ ਦੱਸਦੇ ਨੇ ਵੀ ਪਿੰਡੋਂ ਵੀ ਕੋਈ ਐਡੀ ਪ੍ਰੋਬਲਮ ਨਹੀਂ, ਜ਼ਮੀਨ ਦੱਥਾ ਸਭ ਕੁਝ ਸੀਗਾ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਸੀ। ਲੇਕਿਨ ਇਹ ਗੱਲ ਵਾਕਿਆ ਹੀ ਸਮਝ ਚੋਂ ਬਾਹਰ ਆ ਵੀ ਇਹ ਗੱਲ ਹੋਈ ਕੀ ਆ, ਕਾਰਨ ਕੀ ਬਣਿਆ ਹੈਗਾ ਕਿ ਉਹਨਾਂ ਨੇ ਇਹ ਸਾਰਾ ਕੁਝ ਮਤਲਬ ਆਪਣੇ ਆਪ ਕੀਤਾ ਜਾਂ ਕੋਈ ਇਸ਼ਾਰਾ ਕਿਸੇ ਹੋਰ ਗੱਲ ਵਾਲੇ ਪਾਸੇ ਵੀ ਜਾਂਦਾ। ਇਹ ਵੀ ਇਹ ਬੜਾ ਵੱਡਾ ਸਵਾਲ ਆ ਇਸ ਜਗ੍ਹਾ ਤੇ, ਕਿਉਂਕਿ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ ਜਾਂ ਕਿਉਂਕਿ ਜਿਵੇਂ ਹੁਣ ਕਾਫੀ ਟਾਈਮ ਤੋਂ ਜਿਹੜੀ ਪੁਲਿਸ ਆ ਉਹ ਦਰਵਾਜ਼ੇ ਦੇ ਅੰਦਰ ਹੀ, ਉਸ ਕਮਰੇ ਦੇ ਅੰਦਰ ਹੀ ਜਿਹੜੀਆਂ ਡੈੱਡ ਬੋਡੀਆਂ ਨੇ ਉੱਥੇ ਹੀ ਨੇ ਔਰ ਹਜੇ ਤੱਕ ਉਹਨਾਂ ਨੂੰ ਹੱਥ ਤੱਕ ਨਹੀਂ ਕਿਸੇ ਨੂੰ ਸ਼ਾਇਦ ਲਾਉਣ ਦਿੱਤਾ ਗਿਆ। ਕਿਉਂ? ਕਿਉਂਕਿ ਇਹ ਚੀਜ਼ ਇਨਵੈਸਟੀਗੇਸ਼ਨ ਦੀ ਸ਼ੁਰੂਆਤ ਜਿਹੜੀ ਉਹ ਇੱਥੋਂ ਹੋਣੀ ਆ ਵੀ ਇਹਦੇ 'ਚ ਇਹ ਉਹਨਾਂ ਨੇ ਆਪਣੀ ਜ਼ਿੰਦਗੀ ਆਪ ਖਤਮ ਕੀਤੀ ਆ ਜਾਂ ਕਿਸੇ ਦੀ ਕੋਈ ਚਾਲ ਹੋ ਸਕਦੀ ਆ ਜਾਂ ਕਿਸੇ ਦੇ ਵੱਲੋਂ ਕੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਬਣ ਜਾਂਦੀ ਆ ਇਸ ਇਨਵੈਸਟੀਗੇਸ਼ਨ ਦੇ ਇਸ ਪਾਰਟ ਤੇ, ਕਿਉਂਕਿ ਜਿਹੜੀ ਕਿ ਹੁਣ ਪੁਲਿਸ ਵੀ ਲੱਗੀ ਹੋਈ ਆ, ਕਿਉਂਕਿ ਪਿਛਲੇ 2-3 ਘੰਟਿਆਂ ਤੋਂ ਹੀ ਜਿਹੜੀ ਪੁਲਿਸ ਆ ਉਹ ਲਗਾਤਾਰ ਲੱਗੀ ਔਰ ਸਮਝ ਚੋਂ ਬਾਹਰ ਆ ਕਿ ਕੋਈ ਦਿੱਕਤ, ਪ੍ਰੋਬਲਮ, ਪਰੇਸ਼ਾਨੀ ਰਾਤ ਦੇ 9 ਵਜੇ ਤੱਕ ਦੇ ਜਿਹੜੇ ਇਹਨਾਂ ਦੇ ਦੋਸਤ ਨੇ, ਆਂਢ ਗੁਆਂਢ ਮਿੱਤਰ ਨੇ, ਉਹ ਵੀ ਇੱਥੇ ਸਾਡੇ ਕੋਲੇ ਆ ਕੇ ਉਹਨਾਂ ਨੇ ਵੀ ਇਹ ਗੱਲ ਦੱਸਤੀ ਵੀ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਇਹੋ ਜਿਹੀ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਜਿਹਨੂੰ ਲੈ ਕੇ ਇਹ ਸਾਰਾ ਕੁਝ ਹੋਇਆ ਹੋਵੇ। ਲੇਕਿਨ ਫਿਲਹਾਲ ਕੀ ਗੱਲ ਹੋ ਸਕਦੀ ਆ ਇਹ ਤਾਂ ਹੁਣ ਜਾਂ ਰੱਬ ਜਾਣਦਾ ਜਾਂ ਫਿਰ ਉਹ ਪਰਿਵਾਰ ਜਾਣਦਾ ਸੀ ਜਾਂ ਫਿਰ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਕੁਝ ਨਾ ਕੁਝ ਸਾਹਮਣੇ ਆਏਗਾ ਤਾਂ ਇਹ ਗੱਲ ਕਲੀਅਰ ਹੋ ਸਕਦੀ ਆ। ਉਹ ਸਾਹਮਣੇ ਵਾਲੇ ਕਮਰੇ ਦੀ ਜਿਹੜੀ ਤਸਵੀਰ ਆ, ਜਿਹੜਾ ਬੰਦ ਪਿਆ, ਉਸ ਕਮਰੇ ਦੇ ਵਿੱਚ ਹੈਗੇ ਨੇ ਉਹ ਪੂਰਾ ਪਰਿਵਾਰ ਇੱਕੋ ਹੀ ਕਮਰੇ ਦੇ ਵਿੱਚ ਜਿਹੜਾ ਪਰਿਵਾਰ ਆ। ਔਰ ਤੁਹਾਨੂੰ ਦੱਸ ਦਈਏ ਕਿ ਅੰਦਰ ਦੋ ਬੇਟੀਆਂ ਛੋਟੀਆਂ ਛੋਟੀਆਂ, ਇੱਕ 6 ਖਣੀ ਇੱਕ 8 ਸਾਲ ਦੀ ਆ ਔਰ ਬਾਕੀ ਉਹਨਾਂ ਦੀ ਪਤਨੀ ਆ ਔਰ ਖੁਦ ਨੇ ਇਸੇ ਹੀ ਕਮਰੇ ਦੇ ਵਿੱਚ। ਔਰ ਇਸੇ ਕਮਰੇ ਦੇ ਵਿੱਚ ਹਜੇ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਆ ਉਹ ਇੱਥੋਂ ਹੀ ਸ਼ੁਰੂ ਹੋਣੀ ਆ, ਇੱਥੋਂ ਹੀ ਸਾਰੀ ਗੱਲ ਕਲੀਅਰ ਹੋਣੀ ਆ। ਔਰ ਇਧਰਲੇ ਪਾਸੇ ਜਿਹੜੀ ਇੱਕ ਫੋਟੋ ਉਹਨਾਂ ਦੇ ਪਰਿਵਾਰ ਦੀ ਜਿਹੜੀ ਲੱਗੀ ਆ, ਕਿਉਂਕਿ ਬੱਚਿਆਂ ਦੇ ਨਾਲ ਜਿਹੜੀ ਉਹਨਾਂ ਦੇ ਵੱਲੋਂ ਫੋਟੋ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਪੂਰਾ ਪਰਿਵਾਰ ਸੀਗਾ, ਇਹ ਪੂਰਾ ਪਰਿਵਾਰ ਸੀਗਾ, ਪੂਰੇ ਦਾ ਪੂਰਾ ਪਰਿਵਾਰ ਜਿਹੜਾ ਇਹਨਾਂ ਨੇ ਆਪਣੇ ਆਪ ਨੂੰ ਜਿਹੜਾ ਖਤਮ ਕਰ ਲਿਆ। ਮਾਹੀ ਸੋਢੀ ਨਾਮ ਤੋਂ ਇਹ ਮੁੰਡਾ ਮਸ਼ਹੂਰ ਹੈ ਔਰ ਕਾਫੀ ਕਾਫੀ ਤਰੱਕੀ ਜਿਹੜੀ ਆ ਇਹਨੇ ਮੁੰਡੇ ਨੇ ਕੀਤੀ। ਪਿੰਡ ਤੋਂ ਉੱਠਿਆ, ਪਿੰਡ ਚੋਂ ਇੱਥੇ ਸ਼ਹਿਰ ਤੱਕ ਪਹੁੰਚਿਆ, ਕਿਉਂਕਿ ਇੱਧਰ ਪਿਤਾ ਜੀ ਹੋਰਾਂ ਦੀਆਂ ਫੋਟੋਆਂ ਨੇ, ਦਾਦਾ ਜੀ ਦੀ ਫੋਟੋ ਆ, ਉਹ ਵੀ ਛੋਟੇ ਹੁੰਦਿਆਂ ਤੋਂ ਪਿਤਾ ਜੀ ਦੀ, ਇਹਨਾਂ ਦੇ ਪਿਤਾ ਦੀ ਮੌਤ ਛੋਟੇ ਹੁੰਦਿਆਂ ਤੋਂ ਹੀ ਹੋ ਗਈ ਸੀ ਔਰ ਦਾਦਾ ਜੀ ਦੀ ਔਰ ਪਿਤਾ ਜੀ ਦੀ ਇਹ ਤਸਵੀਰ ਸਾਹਮਣੇ ਆ। ਔਰ ਹੁਣ ਇਹ ਗੱਲ ਦੀ ਪੁਸ਼ਟੀ ਜਿਹੜੀ ਆ ਉਹ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਹੋ ਸਕਦੀ ਆ ਕਿ ਆਖਰਕਾਰ ਕਾਰਨ ਮੇਨ ਕੀ ਰਿਹਾ ਗਿਆ ਹੋ ਸਕਦਾ ਹੈ, ਕੀ ਕਾਰਨ ਹੋ ਸਕਦਾ ਜਿਸ ਕਾਰਨ ਜਿਹੜਾ ਇਹ ਫੋਨ ਹੈਗਾ।
ਯਾਰ, ਇੱਧਰ ਆ ਜਾਓ ਬਾਕੀ, ਪਲੀਜ਼ ਪਲੀਜ਼।
ਜਿਹੜੀ ਟੀਮ ਆ ਉਹ ਪਹੁੰਚ ਚੁੱਕੀ ਆ, ਫੋਰੈਂਸਿਕ ਟੀਮ ਜਿਹੜੀ ਆ ਉਹ ਪਹੁੰਚੀ ਆ ਔਰ ਇੱਥੇ ਹੁਣ ਜਿਹੜੇ ਅੰਦਰ ਕੁਝ ਨਾ ਕੁਝ ਸਬੂਤ ਉਹ ਵੇਖਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਕੋਈ ਕਾਰਨ ਹੋਰ ਤਾਂ ਨਹੀਂ ਕਿ ਆਪਣੇ ਆਪ ਨੂੰ ਖਤਮ ਖੁਦ ਕੀਤਾ ਹੈ ਜਾਂ ਫਿਰ ਕੋਈ ਹੋਰ ਇਹਦੇ ਵਿੱਚ ਗੱਲ ਹੈਗੀ ਆ। ਇਹ ਜਿਹੜਾ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਜਿਹੜਾ ਉਹ ਕਲੀਅਰ ਹੋਣ ਦੇ ਜਿਹੜੇ ਚਾਂਸ ਜਿਹੜੇ ਨੇ ਉਹ ਜਾਪਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਜਿਹੜੇ ਪਿੰਡ ਦੇ ਲੋਕ ਨੇ ਜਾਂ ਪਿੰਡ ਵਾਸੀ ਨੇ ਜਾਂ ਆਂਢ ਗੁਆਂਢ ਨੇ, ਉਹ ਇਹੀ ਗੱਲ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ, ਕੋਈ ਵੀ ਇਹੋ ਜਿਹੀ ਟੈਨਸ਼ਨ ਨਹੀਂ ਸੀਗੀ। ਔਰ ਇੱਕ ਚੀਜ਼ ਹੋਰ ਜ਼ਰੂਰ ਕਲੀਅਰ ਹੋ ਸਕਦੀ ਆ, ਕਿਉਂਕਿ ਸੀਸੀਟੀਵੀ ਲੱਗੇ ਨੇ, ਸੀਸੀਟੀਵੀ ਅੰਦਰ ਵੀ ਲੱਗੇ ਨੇ, ਲੌਬੀ ਦੇ ਵਿੱਚ ਵੀ ਸੀਸੀਟੀਵੀ ਆ। ਕਮਰੇ ਅੰਦਰ ਕੀ ਹੋਇਆ, ਕਿਉਂਕਿ ਬਾਹਰਲਾ ਜਿਹੜਾ ਮੇਨ ਗੇਟ ਇਹਨਾਂ ਨੇ ਜਿਹੜਾ ਬੰਦ ਕੀਤਾ ਸੀਗਾ, ਉਹਦੇ ਅੰਦਰ ਕੀ ਹੋਇਆ, ਉਹ ਸਾਰੀ ਘਟਨਾ ਜਿਹੜੀ ਉਹਦੇ 'ਚ ਹੋ ਸਕਦਾ ਰਿਕਾਰਡ ਹੋਈ ਹੋਵੇ, ਹੋ ਸਕਦਾ ਕੋਈ ਫੋਨ ਦੇ ਵਿੱਚ ਵੀਡੀਓ ਵੀ ਉਹਨਾਂ ਦੇ ਵੱਲੋਂ ਬਣਾ ਕੇ ਰੱਖੀ ਹੋਵੇ, ਇਸ ਤਰ੍ਹਾਂ ਦੀ ਚੀਜ਼ ਜਿਹੜੀ ਆ ਉਹ ਸਾਹਮਣੇ ਆ ਸਕਦੀ। ਲੇਕਿਨ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਪੁਲਿਸ ਜਿਹੜੀ ਆ ਉਹਨੂੰ ਪਹਿਲਾਂ ਕਰਦੀ ਨਜ਼ਰ ਆ ਰਹੀ ਆ। ਔਰ ਉੱਪਰ ਇਸ ਜਗ੍ਹਾ ਤੇ ਕਿਰਾਏਦਾਰਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਹੈ, ਕਿਉਂਕਿ ਕਿਰਾਏਦਾਰ ਜਦੋਂ ਸਵੇਰੇ ਉੱਠਦੇ ਨੇ, ਕਿਉਂਕਿ ਸਫਾਈ ਵਾਲੀ ਜਦੋਂ ਕੁੜੀ ਇੱਥੇ ਆਉਂਦੀ ਆ ਤਾਂ ਉਹ ਉੱਪਰਲਿਆਂ ਨੂੰ ਜਾ ਕੇ ਕਹਿੰਦੀ ਵੀ ਗੇਟ ਨਹੀਂ ਖੋਲ੍ਹਿਆ ਜਾ ਰਿਹਾ। ਤਾਂ ਜਦੋਂ ਆਂਢ ਗੁਆਂਢ ਦਾ ਗੱਲ ਕਰਦੇ ਆ ਤਾਂ ਸਾਹਮਣੇ ਵਾਲੇ ਘਰ ਵਾਲਿਆਂ ਨਾਲ ਗੱਲਬਾਤ ਹੁੰਦੀ ਇਹਨਾਂ ਦੇ ਨਾਲ, ਤਾਂ ਇਹਨਾਂ ਦੇ ਵੱਲੋਂ ਜਿਹੜਾ ਗੇਟ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ। ਫਿਰ ਉਸ ਤੋਂ ਬਾਅਦ ਗੇਟ ਨੂੰ ਧੱਕਾ ਮਾਰ ਕੇ ਜਦੋਂ ਖੋਲ੍ਹਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਹ ਗੱਲ ਕਲੀਅਰ ਹੁੰਦੀ ਆ ਕਿ ਜਿਹੜਾ ਅੰਦਰ ਇਹ ਘਟਨਾ ਵਾਪਰੀ ਪਈ, ਕਿਉਂਕਿ ਅੰਦਰ ਵਾਲਾ ਦਰਵਾਜ਼ਾ ਵੀ ਜਿਹੜਾ ਅੰਦਰ ਤੋਂ ਜਿਹੜਾ ਉਹ ਪੂਰਾ ਬੰਦ ਸੀਗਾ। ਔਰ ਉਸ ਤੋਂ ਬਾਅਦ ਕੋਸ਼ਿਸ਼ ਜਿਹੜੀ ਆ ਉਹ ਸਾਡੀ ਪੁਲਿਸ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸਰ, ਕੁਝ ਲੱਗਿਆ ਪਤਾ ਵੀ ਕਾਰਨ ਕੀ ਬਣਿਆ, ਆਪਣੇ ਆਪ ਨੂੰ ਖਤਮ ਕੀਤਾ ਜਾਂ ਕੋਈ ਹੋਰ ਗੱਲ ਹੋ ਸਕਦੀ ਹੈ?
ਅਜੇ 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 ਕਿਉਂਕਿ ਇਹ ਅਜੇ ਤਾਂ ਦੇਖੋ ਕੁੰਡੀ ਅੰਦਰੋਂ ਬੰਦ ਹੈ, ਬੰਦ ਬੰਦ ਜਦੋਂ ਖੋਲ੍ਹਿਆ, ਆਂਢੀ ਗੁਆਂਢੀਆਂ ਨੇ ਖੋਲ੍ਹਿਆ ਹੈ, ਅੰਦਰੋਂ ਕੁੰਡੀ ਬੰਦ ਹੈਗੀ ਹੈ।
ਬੰਦ ਸੀਗੀ ਜਦੋਂ ਇਹ ਤੁਸੀਂ।
ਉਸ ਤੋਂ ਇਲਾਵਾ ਅੰਦਰ ਚਾਰੋਂ ਪਰਿਵਾਰ ਅੰਦਰ, ਸਾਰਾ ਪਰਿਵਾਰ ਅੰਦਰ।
ਹੂੰ
ਜੇ ਤਾਂ ਕੋਈ ਬਾਹਰੋਂ ਕੋਈ ਆਵੇ ਤੇ ਫਿਰ ਤੇ ਕਰੀਏ ਵੀ ਕਿਸੇ ਡਾਊਟ ਕਰੀਏ। ਅਜੇ ਫਿਲਹਾਲ ਜਿਹੜਾ ਹੈਗਾ ਅੰਦਰੋਂ ਬੰਦ ਹੈ।
ਹੂੰ
ਫਿਰ ਵੀ ਅਸੀਂ ਆਪਣੇ ਇਹਦੀ ਜਿਹੜੀ ਹੈਗੀ ਡੂੰਘਾਈ ਨਾਲ ਕਰਾਂਗੇ ਤਫਤੀਸ਼ ਵੀ ਕੀ ਕਿਹਦਾ ਹੈਗਾ, ਜਿਹਦੇ ਖਿਲਾਫ ਵੀ ਹੋਏਗਾ, ਜੋ ਵੀ ਤਫਤੀਸ਼ ਵਿੱਚ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਕਰਾਂਗੇ।
ਹੂੰ ਹੂੰ ਹਜੇ ਮਤਲਬ ਟੀਮ ਜਿਹੜੀ ਆ ਪਹੁੰਚੀ ਆ, ਕੋਈ ਚੈੱਕ ਚੁੱਕ ਕੀਤਾ ਜਾ ਰਿਹਾ?
ਹਾਂਜੀ, ਫੋਰੈਂਸਿਕ, ਸਾਡੀ ਫੋਰੈਂਸਿਕ ਟੀਮ ਵੀ ਆ ਗਈ ਹੈ, ਉਹ ਵੀ ਆਪਣੀ ਚੀਜ਼ਾਂ ਲੈ ਰਹੀਆਂ ਨੇ। ਉਸ ਤੋਂ ਇਲਾਵਾ ਪੋਸਟਮਾਰਟਮ ਕਰਾਵਾਂਗੇ, ਪੋਸਟਮਾਰਟਮ ਤੋਂ ਜਿਹੜੀ ਚੀਜ਼ ਸਾਹਮਣੇ ਆਏਗੀ ਉਹ ਪਤਾ ਲੱਗ ਜੂ, ਕਾਜ਼ ਆਫ ਡੈਥ ਵੀ ਪਤਾ ਲੱਗ ਜੂਗਾ ਕੀ ਹੈ।
ਹਜੇ ਕਾਰਨ ਇਸ ਚੀਜ਼ ਦਾ ਨਹੀਂ ਪਤਾ ਲੱਗਿਆ ਵੀ ਆਤਮ।
ਦੇਖੋ, ਪਤਾ ਤਾਂ ਹੈਗਾ ਹੀ ਹੈ ਜੀ, ਵੈਪਨ ਹੈ, ਬਟ ਫਿਰ ਵੀ ਜੇ ਆਫੀਸ਼ੀਅਲੀ ਤਾਂ ਡਾਕਟਰ ਹੀ ਦੱਸਣਗੇ ਨਾ, ਆਫੀਸ਼ੀਅਲੀ ਡਾਕਟਰ ਹੀ ਦੱਸਣਗੇ।
ਹੂੰ ਹੂੰ ਹਾਂ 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 ਹੂੰ
ਜਦੋਂ ਡਾਕਟਰ ਸਾਨੂੰ ਦੱਸਣਗੇ, ਅਸੀਂ ਉਸ ਮੁਤਾਬਕ ਕਾਰਵਾਈ ਕਰਾਂਗੇ।
ਹੂੰ ਹੂੰ ਪੁੱਛ ਗਿੱਛ ਕੋਈ ਆਂਢ ਗੁਆਂਢ ਨਾਲ ਮਾੜੀ ਮੋਟੀ ਕੋਈ ਗੱਲ ਹੋਇਆ?
ਹਾਂਜੀ, ਸਾਰੇ ਪੁੱਛਗਿੱਛ ਕਰ ਰਹੀ ਹੈ, ਸਾਰੇ ਕੀਤੀ ਹੈ, ਬਟ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਹੈ।
ਕੁਛ ਵੀ ਨਹੀਂ ਹਜੇ ਗੱਲ। ਹਾਂ, ਬਿਲਕੁਲ, ਕਿਉਂਕਿ ਇੱਕ ਹੁੰਦਾ ਵੀ ਤੰਗੀ ਪਰੇਸ਼ਾਨੀ ਹੋਵੇ ਬੰਦੇ ਨੂੰ, ਕੋਈ ਪ੍ਰੋਬਲਮ ਹੋਵੇ, ਇਹੋ ਜਿਹੀ ਵੀ ਕੋਈ ਗੱਲ ਨਹੀਂ ਸਾਹਮਣੇ ਆਈਗੀ ਵੀ ਕੋਈ ਪੈਸੇ ਦੀ ਪ੍ਰੋਬਲਮ ਹੋਵੇ ਜਾਂ ਕੋਈ ਇਹੋ ਜਿਹੀ ਗੱਲ ਹੋਵੇ, ਇਹੋ ਜਿਹੀ ਵੀ ਕੋਈ ਗੱਲ ਸਾਹਮਣੇ ਨਹੀਂ ਆਈ। ਲੇਕਿਨ ਇਹ ਚੀਜ਼ ਦਾ ਸਸਪੈਂਸ ਜ਼ਰੂਰ ਹੈਗਾ ਹੈ ਕਿ ਇਹ ਪੂਰੇ ਪਰਿਵਾਰ ਨੂੰ ਖਤਮ ਤਾਂ ਕਰਤਾ, ਪਰ ਰਾਤ ਤੱਕ ਵਧੀਆ ਆਂਢ ਗੁਆਂਢ ਗਲੀ ਮੁਹੱਲੇ ਦੇ ਵਿੱਚ ਜਦੋਂ ਇੱਥੇ ਉਹਨਾਂ ਨੇ ਦੱਸਦੇ ਉਹਨਾਂ ਦੀ ਪਤਨੀ ਔਰ ਖੁਦ ਵੀ ਜਦੋਂ ਇੱਥੇ ਰਾਤ ਨੂੰ 9 ਵਜੇ ਤੱਕ ਉਹਨਾਂ ਨੇ ਸੈਰ ਵਗੈਰਾ ਕਰਦੇ ਰਹੇ ਤਾਂ ਉਦੋਂ ਵੀ ਜਿਹੜਾ ਉਹਨਾਂ ਨੇ ਦੱਸਿਆ ਕਿ ਬਿਲਕੁਲ ਠੀਕ ਸੀਗੇ, ਵਧੀਆ ਸੀ, ਕੋਈ ਟੈਨਸ਼ਨ ਵਾਲੀ ਜਾਂ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਵੀ ਕੋਈ ਟੈਨਸ਼ਨ ਹੋ ਸਕਦੀ ਹੈ, ਕੋਈ ਗੱਲਬਾਤ ਹੋ ਸਕਦੀ ਹੈ, ਇਸ ਤਰ੍ਹਾਂ ਦਾ ਕੁਝ ਵੀ ਜਿਹੜਾ ਉਹ ਸਾਹਮਣੇ ਨਹੀਂ ਆਇਆ। ਔਰ
ਰਾਤੀ
ਹਾਂਜੀ, ਤੁਹਾਡਾ ਇੱਥੇ ਘਰ?
ਰਾਤੀ ਨਹੀਂ, ਘਰ ਨਹੀਂ, ਸਲੂਨ ਸੀ ਨਾ, ਸਲੂਨ ਦੀ ਓਪਨਿੰਗ ਵਗੈਰਾ ਕਰਨੀ ਸੀ ਉਹਨਾਂ ਨੇ।
ਹਾਂ, ਅੱਛਾ ਅੱਛਾ, ਹਾਂ, ਨਵਾਂ ਸਲੂਨ ਬਣਾਇਆ ਸੀ ਹੁਣ।
ਹਾਂਜੀ, ਉਹ ਨਸੀਬ ਸੰਧੂ ਜੀ ਆ ਜਿਹੜੇ ਸਾਡੇ ਨਾਲ ਹੀ ਸੀ ਰਾਤ ਨੂੰ, ਇਕੱਠੇ ਸੀ ਰਾਤ ਨੂੰ, ਖੁਸ਼ ਸੀ, ਬਹੁਤ ਵਧੀਆ ਸੀ।
ਹਾਂ। ਹੂੰ
ਉਹਨਾਂ ਨੇ ਫੋਟੋਆਂ ਵਗੈਰਾ ਵੀ ਕੀਤੀਆਂ ਉਹਨਾਂ ਨੇ ਕਿ ਫੋਟੋਆਂ ਵਗੈਰਾ ਕੀਤੀਆਂ ਕਿ ਖੁਸ਼ ਸੀ, ਕਿ ਉਵੇਂ ਦੀ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਸੀਗੀ ਨਾ, ਕਿ ਸਾਰਾ ਆਪਣੇ ਮਨਪਸੰਦ ਦਾ ਸਾਰਾ ਕੁਝ ਲਵਾਇਆ ਉਹਨਾਂ ਨੇ ਕੀਤਾ ਕਿ ਆਪਣੇ ਆਪਣਾ ਸਲੂਨ 'ਚ ਬਹੁਤ ਤਗੜਾ ਸਲੂਨ ਆ, ਆਪਣੇ ਗਜੀਬੋ ਵਗੈਰਾ ਸਭ ਤੋਂ ਘੈਂਟ ਸਲੂਨ ਖੋਲਦੇ ਪਏ ਜੀਰਾ ਗੇਟ ਕੋਲ, ਰੈਡ ਟੇਪ ਦੇ ਸਾਹਮਣੇ, ਕਰੀਜ਼ ਵਾਲੇ ਨਹੀਂ, ਕਰੀਜ਼ ਵਾਲਿਆਂ ਦੇ ਨਾਲ ਨਾ ਬਹੁਤ ਤਗੜੀ ਬਿਲਡਿੰਗ ਆ, ਇਹਨਾਂ ਦੀ ਬਿਲਡਿੰਗ ਆ ਸਰ ਦੀ।
ਹੂੰ ਹੂੰ
ਆ ਸਰ ਆਇਓ। ਇਹਨਾਂ ਦੀ ਬਿਲਡਿੰਗ।
ਆਪਣੇ ਬਿਲਡਿੰਗ ਦੇ ਵਿੱਚ ਜਿਹੜਾ ਸਲੂਨ ਨਵਾਂ ਬਣ ਰਿਹਾ ਸੀਗਾ, ਕੋਈ ਲੱਗਿਆ ਕੋਈ ਮਾੜਾ ਮੋਟਾ ਵੀ ਕੋਈ ਟੈਨਸ਼ਨ ਸੀ ਜਾਂ ਕੋਈ ਪ੍ਰੋਬਲਮ ਹੁੰਦੀ ਬੰਦੇ ਨੂੰ ਕੋਈ ਸਾਂਝੀ ਕਰ ਲੈਂਦਾ ਜਾਂ ਵੈਸੇ ਕੁਝ?
ਹਾਂਜੀ ਹਾਂਜੀ ਹਾਂਜੀ। ਕਦੇ ਨਹੀਂ, ਮੈਨੂੰ ਤਾਂ ਮਿਲਦੇ ਬਹੁਤ ਘੱਟ ਸੀਗੇ।
ਓਕੇ।
ਜਦੋਂ ਵੀ ਆਉਣਾ, ਕਿਤੇ ਕੰਮ ਹੋਣਾ ਤੇ ਉਹਨਾਂ ਨੇ ਫੋਨ ਕਰਨਾ ਕਿ ਇਹ ਕੰਮ ਹੈਗਾ, ਚਲੋ ਠੀਕ ਹੈ, ਆਪਣੀ ਰਿਸਪੌਂਸਿਬਿਲਟੀ ਬਣਦੀ ਕੰਮ ਕਰਨ ਦੀ ਬਿਲਡਿੰਗ ਦੇ ਵਾਸਤੇ।
ਹੂੰ ਹੂੰ ਹੂੰ
ਬਾਕੀ ਬਹੁਤ ਸੋਹਣਾ ਬਣਾਇਆ ਆਪਣਾ। ਮੈਨੂੰ ਤਾਂ ਅੱਜ ਪਤਾ ਲੱਗਾ ਕਿ ਕੱਲ੍ਹ ਇਹਨਾਂ ਦਾ ਮਹੂਰਤ ਵੀ ਸੀਗਾ।
ਅੱਛਾ, ਕੱਲ ਨੂੰ ਮੂਹਰਤ।
ਕੱਲ੍ਹ ਕਰ ਰਹੇ ਸੀਗੇ। ਬਹੁਤ ਸੋਹਣਾ ਬਣਾਇਆ ਹੋਇਆ। ਬਾਕੀ ਪਤਾ ਥੋੜ੍ਹੇ ਟਾਈਮ ਬਾਅਦ ਵੀਡੀਓ ਤੁਹਾਡੀਆਂ ਵੇਖ ਕੇ ਪਤਾ ਲੱਗਿਆ ਕਿ ਹਾਂ ਗੱਲਬਾਤ ਬਣੀ, ਫਿਰ ਆਏ ਇੱਥੇ ਪਤਾ।
ਬਾਕੀ ਪਤਾ ਹੀ ਨਹੀਂ ਸੀ ਨਾ ਕਿ ਕੀ ਹੋਣਾ ਕੀ ਨਹੀਂ, ਕਿਸੇ ਨੂੰ ਵੀ ਕੁਛ ਵੀ ਨਹੀਂ ਹੁਣ ਸੀ। ਅੱਜ ਤਾਂ ਹਸਮੁਖ ਸੀ ਸਾਰਾ ਕੁਛ।
ਉਹ ਹਸਮੁਖ ਬੜਾ ਸੀਗਾ, ਗੱਲ ਕਰਨ ਦਾ ਬੜਾ ਤਰੀਕਾ, ਬੜੇ ਸੋਹਣੇ ਸੁਭਾਅ ਨਾਲ, ਮਤਲਬ ਹੈ ਨਾ ਹਮੇਸ਼ਾ ਬੋਲਣਾ ਆ।
ਸਾਰਿਆਂ ਨੂੰ ਬੁਲਾਉਣਾ ਉਹਨੇ, ਪਿਆਰ ਨਾਲ ਬੁਲਾਉਣਾ, ਸਭ ਕੁਛ ਕਰਨਾ ਕਿ ਇੱਕ ਇੱਕ ਬੰਦੇ ਨੂੰ ਉਹਨੂੰ ਪਤਾ ਸੀ ਕਿ ਹਾਂ ਵੀ ਇਹ ਦੁਨੀਆਂਦਾਰੀ ਵੇਖੀ ਹੋਈ ਸੀ, ਵਧੀਆ ਸੀ, ਕੋਈ ਐਵੇਂ ਦਾ ਹੈ ਹੀ ਨਹੀਂ ਸੀ ਕਿ ਐਵੇਂ ਦਾ ਕੰਮ ਕਰ ਜੂਗਾ।
ਹੂੰ ਬਿਲਕੁਲ, ਇਹ ਬੜਾ ਵੱਡਾ ਸਵਾਲ ਜਿਹੜਾ ਹੈ ਉਹ ਖੜਾ ਹੋ ਗਿਆ, ਕਿਉਂਕਿ ਇਹ ਗੱਲ ਜਿਹਨੂੰ ਵੀ ਅਸੀਂ ਪੁੱਛੀ, ਆਂਢ ਗੁਆਂਢ ਨੂੰ ਜਾਂ ਪਿੰਡ ਵਾਲਿਆਂ ਨੂੰ ਜਾਂ ਜਿੱਥੇ ਰਹਿੰਦਾ ਸੀ ਪਿੰਡੋਂ ਆਏ ਨੇ ਉੱਥੋਂ ਵਾਲਿਆਂ ਨੂੰ ਜਾਂ ਇੱਥੇ ਆਂਢ ਗੁਆਂਢ ਨੂੰ ਵੀ ਕੋਈ ਟੈਨਸ਼ਨ, ਕੋਈ ਪੈਸੇ ਦੀ ਪ੍ਰੋਬਲਮ ਜਾਂ ਕੋਈ ਹੋਰ ਇਹੋ ਜਿਹੀ ਕੋਈ ਗੱਲ, ਕਹਿੰਦੇ ਵੀ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਸੀ, ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਸੀ, ਲੇਕਿਨ ਪਤਾ ਨਹੀਂ ਕਿਉਂ ਇਹ ਘਟਨਾ ਨੂੰ ਅੰਜਾਮ ਦਿੱਤਾ। ਉਸ ਦਾ ਲਾਇਸੈਂਸੀ ਵੈਪਨ ਹੀ ਦੱਸਿਆ ਜਾ ਰਿਹਾ, ਉਹਦੇ ਨਾਲ ਹੀ ਪਰਿਵਾਰ ਨੂੰ ਖਤਮ ਕੀਤਾ। ਇਹਦੇ ਪਿੱਛੇ ਕੋਈ ਹੋਰ ਕਹਾਣੀ ਆ, ਇਹ ਤਾਂ ਦੇਖਣਾ ਹੋਵੇਗਾ, ਆਉਣ ਵਾਲੇ ਸਮੇਂ 'ਚ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ। ਲੇਕਿਨ ਜਾਂ ਕਿਸੇ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਜਿਹੜਾ ਉਹ ਹੋ ਸਕਦਾ ਹੈ। ਲੇਕਿਨ ਫਿਲਹਾਲ ਬੇਸਿਕ ਦੇਖੀਏ ਤਾਂ ਪੁਲਿਸ ਮੁੱਢਲੀਆਂ ਤਸਵੀਰਾਂ ਤੋਂ ਅੰਦਾਜ਼ਾ ਲਾਈਏ ਤਾਂ ਪੁਲਿਸ ਲਗਾਤਾਰ ਇਸੇ ਚੀਜ਼ ਨੂੰ, ਇਸੇ ਪੁਆਇੰਟ ਨੂੰ ਜਿਹੜਾ ਲੱਭਣ ਦੇ ਵਿੱਚ ਲੱਗੀ ਹੋਈ ਆ, ਵੀ ਇਸੇ ਪੁਆਇੰਟ ਨੂੰ ਲੱਭਣ ਦੇ ਵਿੱਚ ਲੱਗੀ ਆ ਵੀ ਇਹ ਘਟਨਾ ਨੂੰ ਅੰਜਾਮ ਕਿਉਂ ਦਿੱਤਾ, ਕਿਉਂ ਘਟਨਾ ਨੂੰ ਅੰਜਾਮ ਦਿੱਤਾ, ਕੀ ਕਾਰਨ ਸੀਗਾ। ਤਾਂ ਇਹ ਜ਼ਰੂਰ ਬੜਾ ਵੱਡਾ ਸਵਾਲ ਬਣਿਆ ਹੋਇਆ ਹੈ। ਔਰ ਉਹਨਾਂ ਦੇ ਨਾਲ ਜਿਹੜੇ ਨਸੀਬ ਸੰਧੂ ਹੋਣੀ, ਜਿਹੜੇ ਪਾਰਟਨਰ ਵੀ ਕਿਹਾ ਜਾ ਰਿਹਾ, ਇੱਥੇ ਕੁਝ ਲੋਕ ਗੱਲਾਂ ਵੀ ਕਰ ਰਹੇ। ਬਾਈ ਜੀ, ਤੁਹਾਡੇ ਨਾਲ ਵੀ ਕੋਈ ਗੱਲਬਾਤ, ਤੁਹਾਡੇ ਨਾਲ ਪਾਰਟਨਰਸ਼ਿਪ ਸੀ ਕੋਈ, ਜਿਹੜਾ ਸੈਲੂਨ ਜਿਹੜਾ ਨਵਾਂ ਓਪਨਿੰਗ ਕੁਝ ਕਰ ਰਹੇ ਸੀ?
ਹਾਂਜੀ ਹਾਂਜੀ, ਉਹ ਤਾਂ ਹੈ ਹੀ ਸੀ, ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਸੀ, ਬੜਾ ਖੁਸ਼ ਸੀਗਾ ਤੇ ਬੜਾ ਮੰਨ ਲਓ ਰਾਤ 10 ਵਜੇ ਮੈਂ ਕਿਹਾ ਵੀ ਮੈਨੂੰ ਇਜਾਜ਼ਤ ਆ, ਕਹਿੰਦਾ ਹਾਂ ਅੰਕਲ ਤੁਸੀਂ।
ਜੀ ਜੀ। ਅੱਛਾ, 10 ਵਜੇ ਤੁਹਾਨੂੰ ਮਿਲਿਆ, 9 ਵਜੇ ਤੱਕ ਤੇ ਦੱਸਦੇ ਸੀ ਵੀ ਸਾਡੇ ਨਾਲ ਗੱਲਬਾਤ ਹੋਈ ਆ ਮਿੱਤਰ।
ਹਾਂ ਹਾਂ ਹਾਂ, ਬੜਾ ਖੁਸ਼ ਸੀ, ਕੋਈ ਗੱਲ ਨਹੀਂ, ਸਾਰਾ ਇਹ ਆਪ ਦੇਖ ਰਿਹਾ ਸੀ ਸਾਰਾ ਕੁਝ।
ਹੂੰ ਹੂੰ
ਤੇ ਆਪਾਂ ਨੂੰ ਤਾਂ ਤੁਹਾਨੂੰ ਪਤਾ ਵੀ ਨੌਲੇਜ ਨਹੀਂ ਹੈ, ਤੇ ਮੈਂ ਤਾਂ ਇਲਾਕੇ 'ਚ ਵੀ ਗਿਆ ਸੀਗਾ, ਇੱਕ ਦੋ ਸੋਢੀ ਸਾਹਿਬ ਨੇ ਭੇਜਿਆ ਹੋਇਆ ਸੀ, ਉੱਧਰੋਂ ਆ ਕੇ ਮੈਂ ਉੱਥੇ ਗੇੜਾ ਮਾਰਿਆ ਤੇ ਅੱਜ ਫਾਈਨਲ ਕੀਤਾ ਸੀਗਾ, 13 ਤਰੀਕ ਨੂੰ ਸੋਢੀ ਸਾਹਿਬ ਨੇ ਓਪਨਿੰਗ ਕਰਨੀ ਸੀਗੀ।
ਹੂੰ ਹੂੰ
ਤੇ ਕੋਈ ਬਹੁਤ ਬਹੁਤ ਪਿਆਰੇ ਬੱਚੇ ਸੀ।
ਪਰ ਇਹ ਘਟਨਾ ਵਾਪਰ ਗਈ ਉਸ ਤੋਂ ਪਹਿਲਾਂ। ਕੋਈ ਟੈਨਸ਼ਨ ਟੁਨਸ਼ਨ ਵਾਲੀ ਗੱਲ ਵੀ ਨਹੀਂ ਦੱਸੀ?
ਨਾ ਨਾ ਨਾ, ਕੋਈ ਗੱਲ ਹੀ ਨਹੀਂ। ਬੜਾ ਹੱਸ ਉਹਦਾ ਬਹੁਤ ਮਾੜਾ।
ਬਿਲਕੁਲ, ਬਹੁਤ ਮੰਦਭਾਗੀ ਇਹ ਘਟਨਾ ਤਾਂ ਹੈਗੀ ਆ ਜਿਹੜਾ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ। ਮੰਦਭਾਗੀ ਤਾਂ ਹੈਗੀ ਆ, ਮੰਦਭਾਗੀ ਤਾਂ ਹੈਗੀ ਆ। ਔਰ ਇਸ ਦੇ ਵਿੱਚ ਕਿਉਂਕਿ ਕਾਫੀ ਟਾਈਮ ਤੋਂ ਪੁਲਿਸ ਵੀ ਇਨਵੈਸਟੀਗੇਸ਼ਨ ਦੇ ਵਿੱਚ ਲੱਗੀ। ਸਰ, ਡੈੱਡ ਬੋਡੀਜ਼ ਅੰਦਰ ਨੇ, ਕੋਈ ਇਹੋ ਜਿਹਾ ਕਲੂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਇਹ ਆਤਮ ਹੱਤਿਆ ਨਾ ਹੋਵੇ ਜਾਂ ਕੁਝ ਹੋਰ ਵੀ ਹੋ ਸਕਦਾ, ਇਸ ਤਰ੍ਹਾਂ ਦਾ ਕੁਝ ਜੁੜਦਾ ਮਿਲਦਾ ਲੱਗਦਾ?
ਨਹੀਂ, ਇਸ ਤਰ੍ਹਾਂ ਦਾ ਅਜੇ ਤੱਕ ਹੁਣ ਤੱਕ ਦੇ ਜਿਵੇਂ ਵੀ ਸਾਰੇ ਆਫੀਸਰ ਸਾਹਿਬਾਨ ਵੀ ਇੱਥੇ ਆਏ ਆ, ਸਾਡੀਆਂ ਫੋਰੈਂਸਿਕ ਟੀਮਸ ਵੀ ਇੱਥੇ ਹੀ ਨੇ। ਉਹ ਤਾਂ ਅੰਦਰੋਂ ਬੋਲਟ ਲੱਗਿਆ ਹੋਇਆ ਜੀ, ਅੰਦਰੋਂ ਲੱਗੀ ਹੋਈ ਸੀ ਕੁੰਡੀ। ਠੀਕ ਹੈ ਨਾ, ਜਦੋਂ ਜਿਹਨੇ ਵੀ ਪਹਿਲੇ ਆ ਕੇ ਦੇਖਿਆ ਉਹਨਾਂ ਨੇ ਹੀ ਦੇਖਿਆ ਵੀ ਸਵੇਰੇ ਕਾਫੀ ਦੇਰ ਹੋ ਗਈ, ਕੋਈ ਬਾਹਰ ਨਹੀਂ ਆਇਆ, ਤਾਂ ਜਿਹੜਾ ਇੱਥੋਂ ਦੇ ਜਿਹੜੇ ਸੀਗੇ ਰਹਿਣ ਵਾਲੇ ਉਹਨਾਂ ਨੇ ਜਾ ਕੇ ਖੋਲ੍ਹ ਕੇ ਦੇਖਿਆ ਤਾਂ ਅੰਦਰੋਂ it was bolted from inside.
ਅੱਛਾ, ਹੋਰ ਕੋਈ ਦਰਵਾਜ਼ਾ ਦਰੂਜਾ ਮਗਰ ਹੈ? ਓਕੇ।
ਤੇ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਬਾਕੀ ਫਿਰ ਵੀ ਮੈਟਰ ਆਫ ਤਫਤੀਸ਼ ਹੈ ਨਾ, ਫੋਰੈਂਸਿਕ ਟੀਮਸ ਆ ਗਈਆਂ, ਇਹਨਾਂ ਦੇ ਫੋਨਸ ਇਹ ਉਹ ਸਾਰਾ ਦੇਖ ਰਹੇ ਆ ਜੀ ਕਿ ਕਿਸ ਤਰ੍ਹਾਂ ਹੋਇਆ। ਬੜੀ ਮੰਦਭਾਗੀ ਘਟਨਾ।
ਪਰਿਵਾਰ ਨੇ ਕੁਝ ਦੱਸਿਆ? ਦੂਜਾ ਪਰਿਵਾਰ ਜਿਹੜਾ ਪਿੰਡੋਂ ਇਹਨਾਂ ਦਾ ਪਰਿਵਾਰ ਹੈ, ਉਹਨਾਂ ਦੇ ਮਦਰ ਨੇ ਜਾਂ ਦੂਜੇ ਉਹਨਾਂ ਦੇ ਬ੍ਰਦਰ ਨੇ ਸਾਰੇ?
ਜਿਹੜਾ ਪਿੰਡੋਂ ਜਿਹੜਾ ਉਹ ਪਰਿਵਾਰ ਚੱਲਿਆ ਹੋਇਆ ਜੀ, ਹਜੇ ਪਹੁੰਚਿਆ ਨਹੀਂ ਹੈਗਾ। ਇਹਨਾਂ ਦੇ ਲੜਕੀ ਦੇ ਬ੍ਰਦਰ ਨਾਲ ਗੱਲ ਹੋਈ ਹੈ, ਉਹ ਚੱਲੇ ਹੋਏ ਆ ਉੱਥੋਂ ਤੇ ਉਹ ਪਹੁੰਚਦੇ ਆ।
ਅੱਛਾ।
ਤੇ ਅਦਰਵਾਈਜ਼ ਜੇ ਉਹਨਾਂ ਨੇ ਕੋਈ ਗੱਲ ਦੱਸਣੀ ਹੁੰਦੀ ਤਾਂ ਫੋਨ ਤੇ ਵੀ ਦੱਸ ਦੇਣੀ ਸੀ, ਪਰ ਇਹੋ ਜਿਹੀ ਗੱਲ ਉਹਨਾਂ ਨੇ ਕੀਤੀ ਨਹੀਂ ਜਦੋਂ ਉਹਨਾਂ ਨਾਲ ਗੱਲ ਕੀਤੀ ਹੈ।
ਕੁਝ ਮੋਬਾਈਲਸ ਵਗੈਰਾ ਉਹਨਾਂ ਦੇ ਦੇਖੇ ਸਰ, ਕੋਈ ਵੀਡੀਓ ਬਣਾਈ ਹੋਵੇ ਜਾਂ ਸੀਸੀਟੀਵੀ ਅੰਦਰ ਲੱਗੇ ਨੇ, ਉਹ ਵਰਕਿੰਗ 'ਚ ਨੇ ਜਿਹੜੇ ਅੰਦਰ ਨੇ ਕੁਝ?
ਉਹ ਜਿਹੜਾ ਅੰਦਰ ਵਾਲਾ ਉਹ ਦੇਖ ਰਹੇ ਆ ਜੀ, ਸਾਡੀਆਂ ਜਿਹੜੀਆਂ ਟੈਕਨੀਕਲ ਟੀਮਸ ਨੇ ਉਹ DVR ਲਿਆ ਇਹਨਾਂ ਦਾ, ਅਸੀਂ ਉਹ ਚੈੱਕ ਕਰ ਰਹੇ ਹਾਂ।
ਜੀ, ਠੀਕ ਹੈ।
ਠੀਕ ਹੈ, ਬਟ ਉਹ ਜਿਹੜਾ ਅੰਦਰ ਇਨਸਾਈਡ ਦਾ ਜਿਹੜਾ ਰੂਮ ਹੈ, ਜਿੱਥੇ ਉਹ ਬੈੱਡਰੂਮ ਹੈ, ਉਹਦੇ ਅੰਦਰ ਕੋਈ ਕੈਮਰਾ ਨਹੀਂ ਹੈ।
ਹਾਂਜੀ, ਇਹਨਾਂ ਦੇ ਫੋਨ 'ਚ ਵੀ ਕੁਝ ਦੇਖਿਆ ਚੈੱਕ ਕਰਕੇ ਕੋਈ ਵੀਡੀਓਜ਼ ਉਹੀ ਦੇਖਣਗੇ?
ਉਹ ਆ ਗਈਆਂ ਜੀ, ਫੋਰੈਂਸਿਕ ਟੀਮਸ ਆ ਗਈਆਂ। ਫੋਰੈਂਸਿਕ ਟੀਮ ਤੋਂ ਬਾਅਦ, ਰਿਕਵਰੀ ਤੋਂ ਬਾਅਦ ਫਿਰ ਟੈਕਨੀਕਲ ਜਿਹੜੀਆਂ ਟੀਮਸ ਨੇ ਸਾਡੀਆਂ ਉਹਨਾਂ ਦੀ ਸਰਵਿਸਿਜ਼ ਲਈਆਂ ਜਾਣਗੀਆਂ, ਫਿਰ ਸਾਰਾ ਦੇਖਦੇ ਹਾਂ ਕੀ ਨੇ।
ਠੀਕ ਹੈ, ਠੀਕ ਹੈ। ਬਿਲਕੁਲ, ਇੱਕ ਇਹ ਪੁਆਇੰਟ ਹੀ ਮੇਨ ਬਚਦਾ ਕਿਉਂਕਿ ਜੇ ਅੰਦਰੋਂ ਕੁੰਡੀ ਲੱਗੀ ਸੀ ਤਾਂ ਇਹਦਾ ਮਤਲਬ ਘਟਨਾ ਨੂੰ ਅੰਜਾਮ ਜਿਹੜਾ ਖੁਦ ਹੀ ਉਹਨਾਂ ਨੇ ਦਿੱਤਾ ਹੋਵੇਗਾ। ਲੇਕਿਨ ਹੁਣ ਮੋਬਾਈਲ ਫੋਨ ਹੀ ਨੇ ਜਿਹੜੇ ਉਹਨਾਂ ਦੇ ਜਿਹੜੇ ਦੇਖੇ ਜਾ ਸਕਦੇ ਨੇ। ਉਹ ਮੋਬਾਈਲ ਫੋਨ ਦੇ ਵਿੱਚ ਕੋਈ ਵੀਡੀਓ ਬਣਾਈ ਗਈ ਆ ਉਹਨਾਂ ਦੇ ਵੱਲੋਂ ਜਾਂ ਮੋਬਾਈਲ ਫੋਨ ਦੇ ਵਿੱਚ ਕੁਝ ਇਹੋ ਜਿਹਾ ਰਿਕਾਰਡ ਕੀਤਾ ਗਿਆ ਵੀ ਜਿਹਦੇ ਵਿੱਚ ਇਹ ਘਟਨਾ ਦਾ ਕਾਰਨ ਉਹਨਾਂ ਨੇ ਦੱਸਿਆ ਹੋਵੇ ਔਰ ਉਹ ਆਪਣੇ ਫੋਨ ਦੇ ਵਿੱਚ ਰਿਕਾਰਡ ਕਰ ਦਿੱਤਾ ਹੋਵੇ। ਉਹ ਪੁਲਿਸ ਦਾ ਕਹਿਣਾ ਹੈ ਕਿ ਥੋੜ੍ਹੀ ਦੇਰ ਤੱਕ ਜਿਹੜੀਆਂ ਫੋਰੈਂਸਿਕ ਟੀਮਾਂ ਆਈਆਂ ਨੇ ਉਹਨਾਂ ਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਜਦੋਂ ਸਾਡੇ ਕੋਲ ਉਹ ਫੋਨ ਆਉਣਗੇ ਤਾਂ ਟੈਕਨੀਕਲ ਟੀਮਾਂ ਦੇ ਥਰੂ ਉਹਨਾਂ ਦੇ ਮੋਬਾਈਲ ਔਰ ਇੱਥੋਂ ਦਾ ਜਿਹੜਾ ਅੰਦਰਲਾ DVR ਸੀ ਉਹ ਸਾਰਾ ਚੈੱਕ ਕੀਤਾ ਜਾਏਗਾ ਕਿ ਕੀ ਘਟਨਾ ਵਾਪਰੀ ਆ, ਕਿ ਉਸ ਘਟਨਾ ਤੋਂ ਪਹਿਲਾਂ ਕੀ ਕੁਝ ਹੋਇਆ ਬਾਹਰਲੇ CCTV 'ਚ ਔਰ ਅੰਦਰ ਜਦੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਹਨਾਂ ਵੱਲੋਂ ਤਾਂ ਉਦੋਂ ਕੋਈ ਫੋਨ ਦੇ ਵਿੱਚ ਵੀਡੀਓ ਬਣਾਈ ਗਈ ਆ ਜਾਂ ਫੋਨ ਦੇ ਵਿੱਚ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਆ, ਉਹਨਾਂ ਦੇ ਆਪਦੇ ਫੋਨਸ ਤੋਂ ਹੀ ਕਲੀਅਰ ਹੋ ਸਕਦਾ। ਪਰ ਫਿਲਹਾਲ ਲਗਾਤਾਰ ਇੱਥੇ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਸਾਰੀ ਜਾਣਕਾਰੀ ਇਸ ਤੋਂ ਅਗਲੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ ਕਿ ਕਦੋਂ ਤੱਕ ਇਸ ਦਾ ਕਾਰਨ ਜਿਹੜਾ ਉਹ ਪਤਾ ਲੱਗਦਾ। ਜਦੋਂ ਵੀ ਕਾਰਨ ਪਤਾ ਲੱਗਦਾ ਤੁਹਾਡੇ ਨਾਲ ਅਸੀਂ ਲਾਈਵ ਜਿਹੜਾ ਉਹ ਜ਼ਰੂਰ ਸਾਂਝਾ ਕਰਾਂਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।